ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਤਾਰਿਆਂ ਦੀ ਲੋਏ ਬਾਤਾਂ ਪਾਈਏ ਬਹਿ ਕੇ ਦੋਏ, ਤਾਰਿਆਂ ਦੀ ਲੋਏ ਬਾਤਾਂ ਪਾਈਏ ਬਹਿ ਕੇ ਦੋਏ, ਤੈਨੂੰ ਹਿੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਵਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ। ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਵਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ। ਰੱਖ ਦੇ ਰੱਖ ਦੇ ਕਾਲਜੇ ਤੇ ਚੰਨਾ ਹੱਥ ਰੱਖ ਦੇ, ਕਜਲੇ ਦੀ ਤਾਰ ਬਣ ਚੱਲੀ ਤਲਵਾਰ, ਕਜਲੇ ਦੀ ਤਾਰ ਬਣ ਚੱਲੀ ਤਲਵਾਰ, ਸਿੱਖੀ ਅੱਖੀਆਂ ਦੇ ਵਾਰ ਕੋਲ ਬਚਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਕਿੱਦਾਂ ਘੈਂਟ ਲੱਗਾ ਗਾਣਾ?